ਦੂਸਰ ਪੰਜ ਵਿਚਾਰ ਜਿਸਨੂੰ ਕਿਰਪਾ ਕਰੇ ਠਾਕੁਰ ਨਾਮ ਦੇ ਕਰਮਿਆਂ ਜੀਵਨ ਸੇ ਸ਼ਲੋਕ ਤੇ ਚਰਨ ਸ੍ਰੀ ਸੰਜਮ ਰਾਜਾਈ। ਏਕਾ ਸਰਣ ਬਖੋ ਨਾਨਕ ਜੋ ਕਰ ਜਾਇ ਅਸਤਰੀ ਮਾਨਕ ਕੀਤੇ ਗੁਰ ਤਿਸਨੂੰ ਜਾਣ ਦੇ ਕੋ ਭਗਵਾਨ ਕਰੀਐ ਰਹਿ ਰਵਾਨ ਰਸਨਾ ਲਾਗੇ ਆਈ।
ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਦੇਖ ਰਹੇ ਬਲੌਗ ਨੂੰ ਆਪਣੇ ਪਿੱਛੇ ਦੇਖ ਸਕਦੇ ਹੋ ਤੁਸੀਂ ਬਾੜੂ ਸਾਹਿਬ, ਜਿਹ 'ਚ ਗੁਰਦੁਆਰਾ ਸਾਹਿਬ, ਹਸਪੀਟਲ, ਅਕੈਡਮੀਆਂ, ਹੋਸਟਲ, ਕਾਲਜ ਸਭ ਇਹਦੇ ਵਿੱਚ ਇੱਥੇ ਯਾਨੀ ਕਿ ਮੌਜੂਦ ਆ। ਕਾਫੀ ਵੱਡਾ ਏਰੀਆ ਇਹ। ਤੇ ਇੱਥੋਂ ਆਪਾਂ ਜਾਵਾਂਗੇ ਅੱਗੇ ਜੋ ਚੂਰਧਾਰ ਜਿਹੜੀ ਉੱਚੀ ਚੋਟੀ ਆ, ਉੱਥੋਂ ਦਾ ਆਪਾਂ ਟਰੈਕ ਕਰਾਂਗੇ। ਤੇ ਇੱਥੋਂ ਆਪਾਂ ਹੁਣ ਚਾਲੇ ਪਾਵਾਂਗੇ। ਇਸ ਕਰਕੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ, ਸ਼ੇਅਰ ਤੇ ਫੇਸਬੁੱਕ ਤੇ ਦੇਖਣ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲ ਹੀ ਫੋਲੋ ਜ਼ਰੂਰ ਕਰ ਲਿਆ ਕਰੋ। ਲਓ ਜੀ, ਉੱਤੋਂ ਦਿਖਾਉਂਦੇ ਆ ਤੁਹਾਨੂੰ ਸਾਰਾ ਬਾੜੂ ਸਾਹਿਬ ਜੀ ਦਾ ਜਿੰਨਾ ਵੀ ਏਰੀਆ ਆ। ਨਵੀਂ ਬਿਲਡਿੰਗ ਦੇਖੋ ਕਿੱਡੀ ਸੋਹਣੀ, ਬੱਚੇ ਉੱਤੇ ਘੁੰਮ ਰਹੇ ਆ। ਕਲਾਸ ਸ਼ੁਰੂ ਹੋਣ ਵਾਲੀ ਆ। ਬੱਚੇ ਕਿਵੇਂ ਰੌਲਾ ਪਾਉਂਦੇ ਗਰਾਊਂਡ 'ਚ ਥੱਲੇ ਖੇਡਣ ਦੇ। ਜਿੱਥੋਂ ਪਾਣੀ ਸਪਲਾਈ ਹੁੰਦਾ ਵਾ ਸਾਰਾ, ਪਾਣੀ ਦੀਆਂ ਟੈਂਕੀਆਂ ਉੱਚੀ ਜਗ੍ਹਾ ਤੇ ਇੱਧਰ ਬਣੀਆਂ। ਆ ਜੀ ਨਵਾਂ ਸੈਸ਼ਨ ਜਿਹੜਾ akal academy ਦਾ ਖੁੱਲਿਆ, ਇਹ ਨਵੀਂ ਬਿਲਡਿੰਗ ਬਣੀ ਆ। ਕਿੱਡਾ ਸੋਹਣਾ ਸਰਦਾਰ ਜੀ ਖਿਲਾ ਰਹੇ ਨੇ। ਬੱਚੇ ਕਿੱਡੇ ਸੋਹਣੇ ਲੱਗ ਰਹੇ ਗਰਾਊਂਡ 'ਚ, ਚਿੱਟੀਆਂ ਵਰਦੀਆਂ। ਸਾਹਮਣੇ ਆ gurudwara badhu sahib।
Gurdwara ਸਾਹਿਬ ਕੱਚਾ ਕੋਠਾ ਜੀ, ਅਜੇ ਵੀ ਕੱਚਾ ਰੱਖਿਆ ਇਹਨੂੰ। ਇੱਥੇ ਮਹਾਂਪੁਰਸ਼ਾਂ ਦੀਆਂ ਨਿਸ਼ਾਨੀਆਂ ਤੇ ਆਹ ਇੱਕ ਕਮਰਾ ਜਿਸ 'ਚ ਅਖੰਡ ਪਾਠ ਸਾਹਿਬ ਪ੍ਰਾਰੰਭ ਆ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ। ਇੱਕ ਦੋ ਨਹੀਂ, ਉਸ ਸਰਬੰਸ ਦਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਸੱਤ ਵਾਰੇ ਸੀ। ਚਾਰ ਪੁੱਤਰ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਪਿਤਾ ਵਾਰਿਆ, ਸੱਤਵਾਂ ਆਪ ਵਾਰਿਆ।
ਆਪਾਂ ਅੱਗੇ ਚਾਲੇ ਪਾਵਾਂਗੇ। Akal academy badhu sahib, ਇਹ ਬਾੜੂ ਸਾਹਿਬ ਦੇ ਬੱਚੇ ਨਾ ਮੋਟਰਸਾਈਕਲ ਰੈਡੀ ਆ। Boarding school, tunnel university. ਇੱਥੋਂ ਇਹ ਮੇਨ ਗੇਟ ਆ, ਇੱਥੋਂ ਪਾਸ ਬਣਾ ਕੇ ਅੰਦਰ ਫੇਰ ਹੀ ਜਾਣ ਦਿੰਦੇ ਆ, ਇੱਥੇ ਐਂਟਰੀ ਹੁੰਦੀ ਆ। ਤੇ ਆਪਾਂ ਰੋਡ ਤੋਂ ਵਾਪਸ ਜਾਵਾਂਗੇ। ਆਪਣੇ ਫਰੇਮ ਦੇ ਸਾਹਮਣੇ ਆ gurudwara badhu sahib। ਇਹ ਸਿਰਮੌਰ ਜ਼ਿਲ੍ਹਾ ਹਿਮਾਚਲ ਦਾ, ਉਹਦਾ ਇੱਕ ਜ਼ਿਲ੍ਹੇ ਦੇ ਵਿੱਚ ਇਹ ਰਾਜਗੜ੍ਹ ਤੋਂ ਤਕਰੀਬਨ 25 ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਆ। ਸਾਹਮਣੇ ਗੁਰਦੁਆਰਾ ਸਾਹਿਬ ਦੇਖੋ, ਬਹੁਤ ਵੱਡੀ ਅਕੈਡਮੀ ਹੈ ਬਾੜੂ ਸਾਹਿਬ ਦੀ, ਸਭ ਤੋਂ ਵੱਡੀ ਬ੍ਰਾਂਚ ਇਹੀ ਹੈ। ਆਪਣੇ ਪਿੱਛੇ ਜਿਹੜਾ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ ਆ ਬਾੜੂ ਸਾਹਿਬ, ਜਿੱਥੇ ਬਹੁਤ ਵੱਡੀ ਅਕੈਡਮੀ ਆ। ਇਸੇ ਅਕਾਲ ਅਕੈਡਮੀ ਦੀਆਂ ਜਿਹੜੀਆਂ ਪੰਜਾਬ ਹਰਿਆਣੇ ਦੇ ਵਿੱਚ ਕਈ ਸ਼ਾਖਾਵਾਂ ਵਾ, ਬਹੁਤ ਜਿਹੜੇ ਸਕੂਲ ਅਕਾਲ ਅਕੈਡਮੀ ਜਿਹੜੇ ਪੰਜਾਬ ਹਰਿਆਣੇ 'ਚ ਖੁੱਲ੍ਹੇ ਹੋਏ ਆ। ਬਹੁਤ ਬੱਚੇ ਜਿਹੜੇ ਗੁਰਸਿੱਖੀ ਦੇ ਨਾਲ ਜੁੜ ਕੇ ਧਰਮ ਦਾ ਪ੍ਰਚਾਰ ਕਰਦੇ ਆ। ਫਿਰ ਇਹ ਜਿਹੜਾ ਸਥਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਸ਼, ਉਹਨਾਂ ਦੇ ਅਨੰਨ ਸੇਵਕ ਬਾਬਾ ਤੇਜਾ ਸਿੰਘ ਜੀ, ਜਦੋਂ ਸੰਤ ਮਹਾਂਪੁਰਸ਼ ਬਾਬਾ ਅਤਰ ਸਿੰਘ ਜੀ ਮਹਾਂਪੁਰਸ਼ ਮਸਤੂਆਣੇ ਨੇ, ਉਹਨਾਂ ਨੇ ਆਪਣੇ ਅਨੰਨ ਸੇਵਕ ਬਾਬਾ ਤੇਜਾ ਸਿੰਘ ਨੂੰ ਬਚਨ ਕੀਤੇ ਕਿ ਇੱਕ ਜਪ ਤਪ ਸਥਾਨ ਰਿਸ਼ੀ ਮੁਨੀਆਂ ਦਾ ਤੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਵੀ ਗੁਪਤ ਸਥਾਨ ਆ, ਉਸ ਸਥਾਨ ਨੂੰ ਪ੍ਰਗਟ ਕਰਨ ਦਾ ਸਮਾਂ ਵਾ ਵੀ ਤੁਸੀਂ ਉੱਥੇ ਜਾ ਕੇ ਇਹ ਸੇਵਾ ਸ਼ੁਰੂ ਕਰੋ। ਸੋ ਬਾਬਾ ਤੇਜਾ ਸਿੰਘ ਜੀ ਬਾਬਾ ਵੀਰ ਸਿੰਘ ਜੀ ਨੂੰ ਮਿਲੇ, ਉਹਨਾਂ ਨੇ ਇਹ ਬਚਨ ਕਹੇ ਤੇ ਉਹਨਾਂ ਨੇ ਛੇਤੀ ਦੇ ਨਾਲ ਇਹ ਸੇਵਾ ਜਿਹੜੀ ਸ਼ੁਰੂ ਕਰ ਦਿੱਤੀ।
ਫਿਰ ਸਿਰਮੌਰ ਜ਼ਿਲ੍ਹਾ ਜਿਹੜਾ ਹਿਮਾਚਲ ਦਾ, ਇੱਥੇ ਇਸ ਜਗ੍ਹਾ ਨੂੰ ਲੱਭਿਆ ਗਿਆ ਤੇ ਜਦੋਂ ਲੱਭ ਕਰਕੇ ਫਿਰ ਇੱਥੇ ਬਹੁਤ ਵੱਡਾ ਜਿਹੜਾ ਸਥਾਨ ਬਣਾਇਆ, ਨਾਲ ਹੀ ਗੁਰਮਤਿ ਵਿੱਦਿਆ, ਸਾਰੀ ਵਿੱਦਿਆ ਦਾ ਜਿਹੜਾ ਬਹੁਤ ਵੱਡਾ ਕੇਂਦਰ ਅਕਾਲ ਅਕੈਡਮੀ ਇੱਥੇ ਸਥਾਪਿਤ ਕੀਤੀ ਗਈ ਤੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ। ਬਹੁਤ ਬੱਚੇ ਇੱਥੇ ਰਹਿੰਦੇ ਆ, ਹੋਸਟਲ ਵੀ ਆ ਤੇ ਇਸ ਕਰਕੇ ਪੰਜਾਬ, ਹਰਿਆਣਾ, ਹੋਰ ਕਈ ਸਟੇਟਾਂ ਤੋਂ ਬੱਚੇ ਜਿਹੜੇ ਇੱਥੇ ਰਹਿ ਕੇ ਪੜ੍ਹਦੇ ਆ। ਇੱਥੇ ਗੁਰਮਤਿ ਸੰਗੀਤ ਵਿੱਦਿਆ, ਗੁਰਬਾਣੀ ਦੀ ਵਿੱਦਿਆ, ਹਰ ਰੋਜ਼ ਪਾਠ ਸਿਖਾਇਆ ਜਾਂਦਾ ਵਾ। ਸੋ ਇੰਨੀ ਕੁ ਜਿਹੜੀ ਹਿਸਟਰੀ ਇੱਥੋਂ ਦੀ ਤੁਹਾਨੂੰ ਦੱਸਣਾ ਕੀਤੀ ਆ, ਦਰਸ਼ਨ ਕਰ ਸਕਦੇ ਹੋ ਤੁਸੀਂ ਵੀ ਜਦੋਂ ਸਮਾਂ ਲੱਗੇ। ਇਹ ਸੋਲਨ ਤੋਂ ਥੋੜ੍ਹਾ ਹੀ ਆ, ਰਾਜਗੜ੍ਹ ਤੋਂ ਮੁੜਦਾ ਵਾ। ਲਓ ਜੀ, ਹੁਣ ਪਾਉਣ ਲੱਗੇ ਆਪਾਂ ਚਾਲੇ। ਮੋਟਰਸਾਈਕਲ ਰੈਡੀ ਆ। ਮੀਂਹ ਬਹੁਤ ਪਿਆ ਸੀ, ਮੀਂਹ ਪੈਣ ਕਰਕੇ ਜਿਹੜਾ ਹਰਿਆਲੀ ਆ ਹੋਰ ਵੀ ਚਮਕਣ ਲੱਗ ਗਈ। ਪਹਾੜ ਬੜੇ ਸੋਹਣੇ ਲੱਗ ਰਹੇ ਆ ਹੁਣ। ਤੇ ਲਓ ਜੀ, ਆ ਗਈ ਗਿਰ ਗੰਗਾ। ਪਿਛਲੇ ਵਲੌਗ 'ਚ ਆਪਾਂ ਵੀਡੀਓ ਇਹਦੀ ਪਹਿਲਾਂ ਬਣਾਈ ਸੀ। ਇਹ ਇੱਧਰ ਪਾਉਂਟਾ ਸਾਹਿਬ ਵੱਲ ਚੱਲ ਜਾਂਦੀ ਆ। ਇੱਥੋਂ ਇਹ ਨਦੀ ਗਿਰ ਗੰਗਾ ਬਹੁਤ ਨੀਵੀਂ ਚੱਲਦੀ ਆ, ਸੜਕ ਦੇ ਨਾਲ ਹੀ ਹੈ। ਹੁਣ ਆਪਾਂ ਇਹਦੇ ਕੋਲ ਜਾਵਾਂਗੇ ਵਿੱਚ। ਜੀ, ਆ ਗਏ ਆਪਾਂ ਹੇਠਾਂ। ਦੇਖੋ, ਤੁਹਾਨੂੰ ਕੋਲ ਜਾ ਕੇ ਦਿਖਾਉਂਦੇ ਆ। ਆਹ ਲਓ ਜੀ, ਬੜਾ ਸਾਫ਼ ਪਾਣੀ ਚੱਲਦਾ, ਕਿੱਡਾ ਸੋਹਣਾ ਪਾਣੀ ਗਿਰ ਗੰਗਾ ਦਾ। ਪਹਾੜਾਂ ਦੀ ਮੇਨ ਖੂਬਸੂਰਤੀ ਇਹੀ ਹੁੰਦੀ ਆ ਕਿ ਉੱਚੇ ਉੱਚੇ ਪਹਾੜ, ਲਾਗੇ ਵਗਦੀਆਂ ਨਦੀਆਂ, ਸਾਫ਼ ਪਾਣੀ, ਠੰਡੀ ਠੰਡੀ ਹਵਾ ਤੇ ਨਦੀ ਦੇ ਨਾਲ ਜਿਹੜਾ ਇੱਦਾਂ ਖਾਲੀ ਇਲਾਕਾ।
ਜਿਹੜਾ ਨਜ਼ਾਰਾ ਅੱਖਾਂ ਦੇ ਨਾਲ ਤੱਕਿਆ ਜਾ ਸਕਦਾ, ਉਹ ਮੋਬਾਈਲ ਦੇ ਵਿੱਚ ਕੈਪਚਰ ਨਹੀਂ ਹੋ ਸਕਦਾ। ਸਾਹਮਣੇ ਰਾਜਗੜ੍ਹ। ਇਹ ਮੋਟਰਸਾਈਕਲ 'ਚ ਤੇਲ ਘੱਟ ਗਿਆ ਸੀ, ਮੈਂ ਕਿਹਾ ਪਵਾ ਲਈਏ, ਥੋੜ੍ਹਾ ਰਹਿ ਗਿਆ ਸੀ। ਇਸ ਕਰਕੇ ਪੈਟਰੋਲ ਪੰਪ ਤੋਂ ਨਾ ਤੇਲ ਪਵਾ ਕੇ ਅੱਗੇ ਜਾਵਾਂਗੇ ਆਪਾਂ ਨੌਰਾ ਧਾਰ। ਨੌਰਾ ਧਾਰ ਇੱਥੋਂ ਥੋੜ੍ਹਾ ਹੀ ਆ, ਕੋਈ 20-25 ਕਿਲੋਮੀਟਰ ਤੇ। ਉੱਥੋਂ ਆਪਣਾ ਟਰੈਕ ਸ਼ੁਰੂ ਹੋਊਗਾ ਫਿਰ। ਜਿੱਥੇ ਪਹਾੜਾਂ ਦੀ ਸੋਹਣੀ ਲੋਕੇਸ਼ਨ ਹੁੰਦੀ ਆ, ਸੋਹਣਾ ਵਿਊ ਆਉਂਦਾ, ਉੱਥੇ ਕੋਸ਼ਿਸ਼ ਹੁੰਦੀ ਆ ਕਿ ਰਿਕਾਰਡਿੰਗ ਕੀਤੀ ਜਾਵੇ, ਤੁਹਾਨੂੰ ਦਿਖਾਈ ਜਾਵੇ। ਪਰ ਜਿਹੜੇ ਅੱਖਾਂ ਨਾਲ ਨਜ਼ਾਰਾ ਤੱਕਿਆ ਜਾਂਦਾ, ਉਹ ਮੋਬਾਈਲ ਕੈਪਚਰ ਨਹੀਂ ਕਰ ਸਕਦਾ। ਓਨਾ ਵਿਊ ਵਧੀਆ ਮੋਬਾਈਲ ਦੇ ਵਿੱਚ ਨਹੀਂ ਆਉਂਦਾ। ਪਰ ਫਿਰ ਵੀ ਦੇਖੋ ਕਿੱਡਾ ਵਧੀਆ ਆਨੰਦ ਇੱਥੇ। ਇਹ ਆ ਸ਼ਿਵਾਲਿਕ ਦੀਆਂ ਸਭ ਤੋਂ ਉੱਚੀਆਂ ਪਹਾੜੀਆਂ। ਚੂਰਧਾਰ ਜਿਹੜੀ ਚੋਟੀ ਆ, ਉਹ ਲਾਸਟ ਜਿਹੜੀ ਸ਼ਿਵਾਲਿਕ ਦੀ ਸਭ ਤੋਂ ਉੱਚੀ ਚੋਟੀ ਆ। ਤੇ ਏਡੇ ਏਡੇ ਸੋਹਣੇ ਪਹਾੜ, ਇੱਧਰ ਕਿੱਡੀ ਡੂੰਘੀ ਖਾਈ। ਇਹ ਪਹਾੜ ਕਿਉਂਕਿ ਹਿਮਾਚਲ ਦੀਆਂ ਕਈ ਪਹਾੜੀਆਂ ਮੰਨੀਆਂ ਜਾਂਦੀਆਂ, ਸਭ ਤੋਂ ਵੱਡਾ ਹਿਮਾਚਲ, ਹਿਮਾਚਲ ਦੇ ਸਭ ਤੋਂ ਵੱਡਾ ਹਿਮਾਲਿਆ, ਹਿਮਾਲਿਆ ਪਹਾੜ, ਸਾਰੇ ਪਹਾੜ ਹਿਮਾਲਿਆ ਕਹੇ ਜਾਂਦੇ ਆ। ਤੇ ਉਹਦੀਆਂ ਕਈ ਚੋਟੀਆਂ ਵਾ, ਜਿਸ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਤੇ ਸ਼ਿਵਾਲਿਕਾਂ ਦੀਆਂ ਸਭ ਤੋਂ ਉੱਚੀਆਂ ਪਹਾੜੀਆਂ ਇਹ ਸਾਹਮਣੇ ਦੇਖ ਸਕਦੇ ਹੋ। ਮੌਸਮ ਵੀ ਉੱਥੇ ਬਹੁਤ ਬੱਦਲਵਾਈ ਲੱਗਦੀ ਹੈ, ਸ਼ਾਇਦ ਮੀਂਹ ਵੀ ਪੈ ਜਾਵੇ। ਪਰ ਕੋਸ਼ਿਸ਼ ਕਰਾਂਗੇ ਆਪਾਂ ਟਰੈਕ ਕਰੀਏ। ਕਿੱਡੀ ਸੋਹਣੀ ਬਣਾਈ ਹੈ ਤੂੰ ਕੁਦਰਤ ਰੱਬਾ।